ਇਹ ਪੂਰੀ ਮਾਨਵਤਾ ਦੇ ਗ੍ਰੰਥ ਨੇ, ਪੂਰੀ ਦੁਨੀਆ ਦੇ ਸਰਬੇ ਸਾਂਝੀਵਾਲਤਾ ਦੇ ਇਹ ਪ੍ਰਤੀਕ ਨੇ, ਜਿਹਦੇ ਵਿੱਚ ਸਾਧ ਸੰਗਤ ਜੀ ਸਾਡੇ ਦੇਸ਼ ਵਿੱਚ ਨਹੀਂ ਬਲਕਿ ਇੰਟਰਨੈਸ਼ਨਲ ਤੌਰ ਦੇ ਉੱਤੇ ਜਿਵੇਂ ਸਾਡੇ ਦੇਸ਼ ਦੇ ਜਿੰਨੇ ਭਗਤ ਸਾਹਿਬਾਨ ਸਨ, ਉਹਨਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਦਰਜ ਕੀਤਾ ਗਿਆ, ਭੱਟ ਸਾਹਿਬਾਨਾਂ ਦੀ ਬਾਣੀ ਨੂੰ ਦਰਜ ਕੀਤਾ ਗਿਆ ਅਤੇ ਸਾਧ ਸੰਗਤ ਜੀ ਦੂਸਰੇ ਮੁਲਕਾਂ ਤੋਂ ਬਾਬਾ ਫਰੀਦ ਜੀ ਵਰਗਿਆਂ ਦੀ ਮਹਾਨ ਪਾਵਨ ਪਵਿੱਤਰ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਕੇ ਪੂਰੀ ਮਾਨਵਤਾ ਦੇ ਸਾਹਮਣੇ ਸਾਂਝੀਵਾਲਤਾ ਦੀ ਤਸਵੀਰ ਰੱਖੀ ਵੀ ਜਿਹੜੇ ਧਾਰਮਿਕ, ਜਿਹੜੇ ਅਸਲ ਵਿੱਚ ਜਿਹੜੇ ਪ੍ਰਮਾਤਮਾ ਨੂੰ ਲੋਕ ਮੰਨਦੇ ਹੁੰਦੇ ਨੇ, ਉਹ ਭਾਵੇਂ ਰਾਮ ਕਹਿਣ, ਰਹੀਮ ਕਹਿਣ, ਖੁਦਾ ਕਹਿਣ, ਵਾਹਿਗੁਰੂ ਕਹਿਣ, ਗੋਡ ਕਹਿਣ, ਜੋ ਮਰਜ਼ੀ ਕਹਿਣ, ਹਰੇ ਕੱਪੜੇ ਪਾਉਣ, ਨੀਲੇ ਪਾਉਣ, ਚਿੱਟੇ ਪਾਉਣ, ਸਫੈਦ ਪਾਉਣ, ਜੋ ਮਰਜ਼ੀ ਕੱਪੜੇ ਪਾ ਲੈਣ, ਪਰ ਉਹਨਾਂ ਦੀ ਸੋਚ ਇੱਕੋ ਹੀ ਹੁੰਦੀ ਹੈ, ਕਿਉਂਕਿ ਪਰਮਾਤਮਾ ਦਾ ਜਿਹੜਾ ਕਾਨੂੰਨ ਹੈ ਉਹ ਹਰ ਥਾਂ ਤੇ ਇੱਕ ਹੈ। ਧੁੱਪ ਵੱਖੋ ਵੱਖਰੀ ਨਹੀਂ ਪੈਂਦੀ, ਹਵਾ ਵੱਖੋ ਵੱਖਰੀ ਨਹੀਂ ਚੱਲਦੀ। ਸਾਧ ਸੰਗਤ ਜੀ, ਪਾਕਿਸਤਾਨ ਦੇ ਵਿੱਚ ਵੀ ਲੋਕ ਆਕਸੀਜਨ ਲੈਂਦੇ ਤੇ ਆਪਾਂ ਵੀ ਇੰਡੀਆ ਦੇ ਲੋਕ ਵੀ ਆਕਸੀਜਨ ਲੈਂਦੇ ਹਾਂ। ਕੁਦਰਤ ਦੇ ਕਾਨੂੰਨ ਹਰ ਥਾਂ ਤੇ ਇੱਕ ਹੁੰਦੇ ਨੇ ਤੇ ਬੰਦੇ ਦੇ ਬਣਾਏ ਹੋਏ ਕਾਨੂੰਨ ਜਿਹੜੇ ਹੁੰਦੇ ਨੇ ਉਹ ਬਦਲਦੇ ਰਹਿੰਦੇ ਆ। ਸਾਧ ਸੰਗਤ ਜੀ, ਸਾਡੇ ਦੇਸ਼ ਦੇ ਕਾਨੂੰਨ ਵੱਖਰੇ ਨੇ, ਦੂਸਰੇ ਦੇਸ਼ਾਂ ਦੇ ਕਾਨੂੰਨ ਵੱਖਰੇ ਨੇ। ਤੇ ਇਸੇ ਤਰ੍ਹਾਂ ਪਰ ਜਿਹੜੇ ਕੁਦਰਤ ਦੇ ਜਿਹੜੇ ਕਾਨੂੰਨ ਹੁੰਦੇ ਨੇ ਉਹ ਬਦਲਦੇ ਨਹੀਂ, ਕਿਤੇ ਵੀ ਨਹੀਂ ਬਦਲਦੇ। ਉਹ ਹਰ ਥਾਂ, ਹਰ ਦੇਸ਼, ਹਰ ਮਜ਼ਹਬ ਲਈ, ਹਰ ਜਾਤ ਲਈ, ਹਰ ਧਰਮ ਲਈ ਇੱਕੋ ਹੁੰਦੇ ਨੇ। ਇਸ ਕਰਕੇ ਜਿਹੜੇ ਅਸਲ ਵਿੱਚ ਵਾਹਿਗੁਰੂ ਨਾਲ ਜੁੜਨਗੇ ਉਹਨਾਂ ਦੀ ਸੋਚ ਇੱਕੋ ਹੀ ਹੋਏਗੀ, ਕਿਉਂਕਿ ਜਦੋਂ ਕੁਦਰਤ ਦਾ ਕਾਨੂੰਨ ਸਭ ਲਈ ਇੱਕ ਹੈ ਤਾਂ ਭਾਵੇਂ ਕੋਈ ਰਾਮ ਕਵੇ, ਰਹੀਮ, ਗੋਡ, ਵਾਹਿਗੁਰੂ ਜੋ ਕਹੇ, ਉਹਨਾਂ ਦੀ ਸੋਚ ਇੱਕ ਹੋਏਗੀ। ਸੋ ਇੱਕੋ ਇਸ ਕਰਕੇ ਇੱਕੋ ਇੱਕ ਦੁਨੀਆ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ, ਜਿਹਦੇ ਵਿੱਚ ਰਾਮ ਕਹਿਣ ਵਾਲੇ, ਰਹੀਮ ਕਹਿਣ ਵਾਲੇ, ਖੁਦਾ ਕਹਿਣ ਵਾਲੇ, ਵਾਹਿਗੁਰੂ ਕਹਿਣ ਵਾਲੇ, ਸਾਧ ਸੰਗਤ ਜੀ ਅੱਲਾ ਕਹਿਣ ਵਾਲੇ, ਸਾਰਿਆਂ ਨੂੰ ਇੱਕੋ ਥਾਂ ਦੇ ਉੱਤੇ ਬਿਠਾਇਆ ਗਿਆ। ਪੂਰੀ ਦੁਨੀਆ 'ਚ ਤੁਹਾਨੂੰ ਕਿਤੇ ਨਹੀਂ ਮਿਲੇਗਾ। ਸਾਡੇ ਦੇਸ਼ ਦਾ ਇੱਕ ਬਹੁਤ ਵੱਡਾ ਝਗੜਾ ਚੱਲਦਾ ਰਿਹਾ। ਮੈਂ ਬਸ 1-2 ਮਿੰਟ ਤੁਹਾਡੇ ਲੈਣੇ ਆ, ਜ਼ਿਆਦਾ ਨਹੀਂ। ਸਾਧ ਸੰਗਤ ਜੀ, ਜਿਹਨੂੰ ਬਾਬਰੀ ਮਸਜਿਦ ਦਾ ਝਗੜਾ ਕਿਹਾ ਜਾਂਦਾ ਸੀ। ਝਗੜਾ ਕੀ ਸੀਗੇ? ਕੋਈ ਗੱਲ ਨਹੀਂ ਸੀ। ਮਸਜਿਦ ਵੀ ਰੱਬ ਦਾ ਘਰ ਹੈ ਤੇ ਰਾਮ ਮੰਦਿਰ ਵੀ ਰੱਬ ਦਾ ਘਰ ਹੈ। ਪਰ ਇਹ ਸਾਡੀ ਤਰਾਸਦੀ ਹੈ ਵੀ ਜਿਹੜੇ ਖੁਦਾ ਕਹਿਣ ਵਾਲੇ ਨੇ, ਅੱਲਾ ਕਹਿਣ ਵਾਲੇ ਨੇ, ਉਹ ਰਾਮ ਸੁਣ ਕੇ ਜਿਹੜਾ ਸਾਧ ਸੰਗਤ ਜੀ ਉਹਨਾਂ ਦੇ ਮਨ ਨੂੰ ਸ਼ਾਂਤੀ ਨਹੀਂ ਹੁੰਦੀ। ਜਿਹੜੇ ਰਾਮ ਕਹਿਣ ਵਾਲੇ ਨੇ ਉਹ ਖੁਦਾ ਕਹਿ ਕੇ, ਖੁਦਾ ਸੁਣ ਕੇ ਖੁਸ਼ ਨਹੀਂ ਹਨ। ਤੇ ਤੁਸੀਂ ਹੈਰਾਨ ਹੋਵੋਗੇ, ਜਦੋਂ ਪਾਰਲੀਮੈਂਟ ਦੀ ਮੀਟਿੰਗ ਹੁੰਦੀ ਹੈ ਜਾਂ ਸਭਾ ਬੈਠਦੀ ਹੈ, ਉੱਥੇ ਹਰਿਆਣੇ ਦੇ ਇੱਕ ਮੰਤਰੀ ਨੇ ਜਾਂ ਐਮਪੀ ਨੇ ਗੱਲ ਕਹੀ ਸੀ ਵੀ ਇਹ ਝਗੜਾ ਇੱਕ ਦਿਨ 'ਚ ਖਤਮ ਹੋ ਸਕਦਾ, ਦੋਨੇ ਧਿਰਾਂ ਖੁਸ਼ ਵੀ ਹੋ ਸਕਦੀਆਂ ਨੇ। ਉੱਥੇ ਨਾ ਮੰਦਿਰ ਬਣਾਓ, ਨਾ ਉੱਥੇ ਮਸਜਿਦ ਬਣਾਓ, ਉੱਥੇ ਗੁਰਦੁਆਰਾ ਸਾਹਿਬ ਬਣਾ ਕੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰ ਦਿਓ। ਉਹਦੇ ਚੋਂ ਰਾਮ ਦੀ ਆਵਾਜ਼ ਵੀ ਆਉਂਦੀ ਹੈ, ਉਹਦੇ ਵਿੱਚੋਂ ਅੱਲਾ ਦੀ ਆਵਾਜ਼ ਵੀ ਆਉਂਦੀ ਹੈ।
ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਕੋਈ ਸ਼ਬਦ ਪੜ੍ਹਦਾ ਹੈ, ਅੱਲਾਹ ਪਾਕਮ ਪਾਕ ਹੈ, ਸ਼ੱਕ ਕਰੋ ਜੇ ਦੂਸਰ ਕੋਏ, ਦੂਸਰ ਹੋਏ। ਸਾਧ ਸੰਗਤ ਜੀ, ਅਵਲ ਅੱਲਾਹ ਹੈ ਨੂਰ ਉਪਾਇਆ। ਜਦੋਂ ਕੋਈ ਮੁਸਲਮਾਨ ਸੁਣਦਾ, ਉਹਦੇ ਮਨ ਨੂੰ ਸ਼ਾਂਤੀ ਆਉਂਦੀ ਹੈ। ਰਾਮ ਸਾਹਿਬ ਸ਼ਬਦ ਹਜ਼ਾਰਾਂ ਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ ਹੈ। ਜਦੋਂ ਕੋਈ ਗੁਰਬਾਣੀ ਚੋਂ ਰਾਮ ਰਾਮ ਸ਼ਬਦ ਸੁਣਦਾ ਹੈ, ਉਹਦੇ ਮਨ ਨੂੰ, ਹਿੰਦੂ ਦੇ ਮਨ ਨੂੰ ਸ਼ਾਂਤੀ ਆਉਂਦੀ ਹੈ। ਸੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਸਾਨੂੰ ਮਾਣ ਹੋਣਾ ਚਾਹੀਦਾ। ਦੇਖੋ, ਅੱਜ ਦਾ ਜਿਹੜਾ ਦਿਨ ਹੈ ਨਾ, ਇਹ ਬਹੁਤ ਮੁਬਾਰਕ ਵੀ ਹੈ ਤੇ ਪੂਰੀ ਦੁਨੀਆ ਵਾਸਤੇ ਇੱਕ ਬਹੁਤ ਮਹਾਨ ਦਿਨ ਹੈ ਵੀ ਅੱਜ ਦੇ ਦਿਨ ਉਹ ਗ੍ਰੰਥ ਦਾ ਪ੍ਰਕਾਸ਼ਨ ਹੋਇਆ, ਉਹ ਗ੍ਰੰਥ ਸੱਚੇ ਪਾਤਸ਼ਾਹ ਪ੍ਰਕਾਸ਼ ਕੀਤੇ ਗਏ, ਸਾਡੇ ਸਾਰੀ ਦੁਨੀਆ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਦੇ ਗਏ। ਤੇ ਦੁੱਖ ਦੀ ਗੱਲ ਇਹ ਹੈ ਵੀ ਅਸੀਂ ਦੀਵਾਲੀਆਂ ਹੋਰ ਬੜਾ ਕੁਝ ਬੜੇ ਵੱਡੇ ਪੱਧਰ ਤੇ ਮਨਾਉਂਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਵਾਲੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਵਾਲੇ ਦਿਨ ਸਿੱਖ ਵੀ ਗੁਰਦੁਆਰਾ ਸਾਹਿਬ ਨਹੀਂ ਪਹੁੰਚਦੇ ਪੂਰੇ ਵੱਡੇ ਪੱਧਰ ਤੇ। ਸੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਮਹਾਨਤਾ ਨੂੰ ਸਾਨੂੰ ਸਮਝਣਾ ਚਾਹੀਦਾ ਹੈ। ਨੋਬਲ ਪੁਰਸਕਾਰ ਜੇਤੂ ਇੱਕ ਬੀਬੀ ਹੋਈ ਹੈ, ਪਰਲ ਐਸ ਬਕ, ਜਿਉਂਦੀ ਹੈ ਹਲੇ। ਸਾਧ ਸੰਗਤ ਜੀ, ਉਹਨੇ ਆਪਣੀ ਜੋ ਡਾਇਰੀ ਵਿੱਚ ਇੱਕ ਗੱਲ ਲਿਖੀ, ਕਹਿੰਦੀ ਜਿਸ ਦਿਨ ਦੁਨੀਆ ਨੂੰ ਅਕਲ ਆ ਗਈ, ਤੇ ਸਾਧ ਸੰਗਤ ਜੀ, ਜਿਸ ਦਿਨ ਦੁਨੀਆ ਕੋਲ ਕੋਈ ਹੱਲ ਨਹੀਂ ਰਹੇਗਾ, ਜਿਸ ਦਿਨ ਦੁਨੀਆ ਦੇ ਸਾਰੀਆਂ ਫਿਲਾਸਫੀਆਂ, ਸਾਰੀਆਂ ਜਿੰਨੀਆਂ ਵੀ ਵਿਚਾਰਧਾਰਾ ਖਤਮ ਹੋ ਜਾਣਗੀਆਂ, ਉਸ ਦਿਨ ਇੱਕੋ ਹੀ ਜਿਹੜੀ ਵਿਚਾਰਧਾਰਾ ਰਹੇਗੀ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹੇਗੀ। ਸੋ ਸਾਨੂੰ ਇਸ ਗੱਲ ਤੇ ਮਾਣ ਕਰਨਾ ਚਾਹੀਦਾ ਵੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਮੁੱਚੀ ਮਾਨਵਤਾ ਦੇ, ਪਰ ਸਾਡੀ ਝੋਲੀ ਵਿੱਚ ਪਏ ਨੇ, ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੇ ਨੇ ਕਿ ਅਸੀਂ ਬਾਣੀ ਦਾ ਪ੍ਰਚਾਰ ਪੂਰੀ ਦੁਨੀਆ 'ਚ ਕਰੀਏ। ਸੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਤੁਲ ਮਹਾਨਤਾ ਜੋ ਗੁਰੂ ਗ੍ਰੰਥ ਸਾਹਿਬ ਦੀ ਦੁਨੀਆ 'ਚ ਕਿਤੇ ਨਹੀਂ ਮਿਲੇਗੀ। ਸਾਧ ਸੰਗਤ ਜੀ, ਐਸਾ ਸੱਚੇ ਪਾਤਸ਼ਾਹ ਜਿਹੜਾ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਹਰ ਪੱਖ ਤੋਂ ਸਾਨੂੰ ਗਿਆਨ ਦਿੰਦਾ ਵਾ। ਤੇ ਦੂਸਰੀ ਜਿਹੜੀ ਬੇਨਤੀ, ਅੱਜ ਗ੍ਰੰਥੀ ਜੋ ਸਿੰਘ ਆਪਾਂ ਗੁਰਦੁਆਰੇ ਸਾਹਿਬਾਨਾਂ ਵਿੱਚ ਰੱਖਦੇ ਹਾਂ ਸਾਰੇ, ਸਾਧ ਸੰਗਤ ਜੀ, ਹਰ ਜਗ੍ਹਾ ਤੇ ਗ੍ਰੰਥੀ ਸਿੰਘ ਸਾਹਿਬਾਨ ਹੁੰਦੇ ਆ ਜੋ ਸਾਨੂੰ ਪਾਠ ਕਰਕੇ ਸੁਣਾਉਂਦੇ ਆ, ਉਹਨਾਂ ਦਾ ਵੀ ਸਾਧ ਸੰਗਤ ਜੀ ਅੱਜ ਦੇ ਦਿਨ ਤੋਂ 1604 ਭਾਵ 420 ਸਾਲ ਪਹਿਲਾਂ ਉਹਦੀ ਪਰੰਪਰਾ ਦੀ ਸ਼ੁਰੂਆਤ ਹੋਈ ਸੀਗੀ। ਤੇ ਇਹ ਵੀ ਮਸਲੇ ਬਹੁਤ ਜ਼ਿਆਦਾ ਨੇ, ਬਹੁਤ ਵਿਚਾਰਨ ਵਾਲੀਆਂ ਗੱਲਾਂ ਗ੍ਰੰਥੀ ਸਿੰਘਾਂ ਦੇ ਉੱਤੇ, ਪ੍ਰਬੰਧਕਾਂ ਦਾ ਤੇ ਗ੍ਰੰਥੀ ਸਿੰਘਾਂ ਦਾ ਤਾਲਮੇਲ ਕਿਸ ਤਰ੍ਹਾਂ ਹੋਵੇ, ਕਿਸ ਤਰ੍ਹਾਂ ਪਿੰਡਾਂ ਨੂੰ ਸਾਧ ਸੰਗਤ ਜੀ ਅਡੋਪਟ ਕੀਤਾ ਜਾਵੇ, ਕਿੱਦਾਂ ਪਿੰਡਾਂ 'ਚ ਲਹਿਰਾਂ ਚੱਲਣ, ਕਿੱਦਾਂ, ਇਹ ਬਹੁਤ ਲੰਮੀਆਂ ਵਿਚਾਰ ਤੇ ਸਮਾਂ ਮੰਗਦੇ ਨੇ, ਲੰਮੀਆਂ ਗੱਲ, ਇਹ ਗੱਲਾਂ ਬਹੁਤ ਲੰਮਾ ਸਮਾਂ ਮੰਗਦੀਆਂ ਨੇ। ਪਰ ਸਾਧ ਸੰਗਤ ਜੀ, ਪਰ ਫਿਰ ਵੀ ਮੈਂ ਇੰਨੇ ਹੀ ਸਮੇਂ ਦੇ ਵਿੱਚ ਰਹਿ ਕੇ, ਥੋੜ੍ਹਾ ਲੇਟ ਹੋ ਗਏ ਬਾਰਿਸ਼ ਹੋਣ ਕਰਕੇ ਸਾਧ ਸੰਗਤ ਜੀ, ਤੇ ਇੰਨਾ ਹੀ ਮੈਂ ਬੇਨਤੀਆਂ ਕਰਦਾ ਹੋਇਆ ਆਪ ਸਾਰੀ ਸੰਗਤ ਨੂੰ ਇਹਨਾਂ ਦੋਨਾਂ ਹੀ ਪਾਵਨ ਪਵਿੱਤਰ ਦਿਹਾੜਿਆਂ ਦੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅਤੇ ਸਾਧ ਸੰਗਤ ਜੀ, ਗੁਰਦੁਆਰਾ ਭੱਠਾ ਸਾਹਿਬ ਦੇ ਜੋ ਸਾਡੇ ਗ੍ਰੰਥੀ ਸਾਹਿਬਾਨ ਨੇ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਾਂਗਾ ਕਿ ਉਹ ਆ ਕੇ ਸੰਗਤ ਦਾ ਧੰਨਵਾਦ ਕਰ ਦੇਣ। ਸਾਡੇ ਅਤਿ ਸਤਿਕਾਰਯੋਗ ਭਾਈ ਜਸਵੰਤ ਸਿੰਘ ਜੀ, ਸਾਧ ਸੰਗਤ ਜੀ, ਜਿਹੜੇ ਨਾ ਤਾਂ ਕਿਸੇ ਜਾਣ ਪਛਾਣ ਦੇ ਮੁਹਤਾਜ ਨੇ, ਤੇ ਇਹਨਾਂ ਦੀ ਹਿੰਮਤ ਦੀ ਦਾਦ ਦੇਣ ਵਾਲੀ ਹੁੰਦੀ ਹੈ। ਬਹੁਤ ਪ੍ਰੇਮ ਵਾਲੀ ਰੂਹ ਨੇ, ਤੁਹਾਡੇ ਨਗਰ ਨੂੰ ਮਿਲੇ ਹੋਏ ਨੇ ਸਾਧ ਸੰਗਤ ਜੀ। ਸੋ ਇਹਨਾਂ ਦਾ ਹਮੇਸ਼ਾ ਉਦਮ ਰਹਿੰਦਾ ਹੈ ਕਿ ਅਸੀਂ ਕੁਛ ਨਾ ਕੁਛ ਕਰਦੇ ਰਹੀਏ, ਸੰਗਤ ਨੂੰ ਜੋੜਦੇ ਰਹੀਏ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਮਾਲਕ ਸੱਚੇ ਪਾਤਸ਼ਾਹ ਇਹਨਾਂ ਦੀ ਚੜ੍ਹਦੀ ਕਲਾ ਕਰੇ, ਸਾਰੀਆਂ ਸੰਗਤਾਂ ਦੀ ਚੜ੍ਹਦੀ ਕਲਾ ਹੋਵੇ, ਨਗਰ ਦੀ ਚੜ੍ਹਦੀ ਕਲਾ ਹੋਵੇ, ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦੇ ਜਾਚਕ ਹਾਂ ਜੀ। ਗੱਜ ਵੱਜ ਕੇ ਫਤਿਹ ਬੁਲਾਓ, ਸਤਿਕਾਰ ਸਹਿਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਸਮਾਂ ਬਹੁਤ ਹੋ ਗਿਆ, ਕਿਉਂਕਿ ਇਸ ਕਰਕੇ ਮੀਂਹ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ, ਨਹੀਂ ਤਾਂ ਕੋਈ ਸਮਾਂ ਮਿਲਦਾ, ਜਿਵੇਂ ਬਾਬਾ ਜਸਵੰਤ ਸਿੰਘ ਜੀ ਨੇ ਸਮਾਂ ਦਿੱਤਾ ਸੀ ਕਿ ਕਿਵੇਂ ਗੋਇੰਦਵਾਲ ਸਾਹਿਬ ਬਾਬਾ ਮੋਹਣਾ ਜੀ ਬਾਣੀ ਦਾ ਸਤਿਕਾਰ ਕਰਦੇ ਸੀ ਤੇ ਕਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ, ਭਾਈ ਬਾਬਾ ਬੁੱਢਾ ਜੀ, ਭਾਈ ਸਾਲੋ ਆਦਿਕ, ਭਾਈ ਬਿਧੀ ਚੰਦ, ਬੜੇ ਸਿੰਘ ਗਏ, ਕਿਵੇਂ ਉਹ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਰਾਮਦਾਸ ਤੱਕ ਦੀ ਬਾਣੀ ਜੋ ਗੋਇੰਦਵਾਲ ਸਾਹਿਬ ਸੀ, ਕਿਵੇਂ ਲੈ ਕੇ ਅੰਮ੍ਰਿਤਸਰ ਸਾਹਿਬ ਆਏ ਤੇ ਕਿਵੇਂ ਸਤਿਕਾਰ ਕੀਤਾ। ਜੇ ਕਿਤੇ ਉਹ ਸਤਿਕਾਰ ਤੇ ਅਸੀਂ ਚੱਲੀਏ, ਪੜ੍ਹਦੇ ਜ਼ਰੂਰ ਹਾਂ ਰਾਜ ਕਰੇਗਾ ਖਾਲਸਾ, ਪਰ ਜੇ ਕਿਤੇ ਉਸ ਮਰਯਾਦਾ ਤੇ ਚੱਲੀ ਜਾਈਏ ਅਸੀਂ, ਆਪੇ ਰਾਜ ਕਰੂਗਾ। ਕਿਉਂਕਿ ਕਿਸੇ ਕਿਸੇ ਪਿੰਡ ਵਿੱਚ ਇਹ ਦਿਹਾੜਾ ਮਨਾਇਆ ਜਾਂਦਾ ਹੈ, ਪਰ ਬਾਬਾ ਜਸਵੰਤ ਸਿੰਘ ਜੀ ਦੀ ਬਹੁਤ ਵੱਡੀ ਹਿੰਮਤ ਹੈ। ਜੇ ਕਿਤੇ ਨਾ ਮੀਂਹ ਪੈਂਦਾ, ਅਸੀਂ ਕੁਲਾਰਾਂ ਤੋਂ ਵੀ ਬੜੀ ਸੰਗਤ ਨੂੰ, ਸਾਰੀ ਕਮੇਟੀ ਨੂੰ ਤੇ ਹੋਰ ਜਥਾ ਕੀਰਤਨ ਕਰਦਾ ਸਾਰਿਆਂ ਨੂੰ ਲੈ ਕੇ ਆਉਂਦੇ। ਹੁਣ ਸਮਾਂ ਥੋੜ੍ਹਾ ਹੋਣ ਦੇ ਬਾਵਜੂਦ ਅਸੀਂ ਲੇਟ ਹੋ ਗਏ, ਫੇਰ ਵੀ ਭਾਈ ਸਾਰੀਆਂ ਸੰਗਤਾਂ ਨੂੰ ਇਸ ਦਿਹਾੜੇ ਦੀ ਲੱਖ ਵੱਲਾ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।